ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਮੂਨਕ 'ਚ ਪੁਲਿਸ ਨੇ ਨਕਲੀ ਦੁੱਧ ਦਾ ਕਾਰੋਬਾਰ ਕਰਨ ਵਾਲੀ ਇੱਕ ਫੈਕਟਰੀ 'ਚ ਛਾਪਾ ਮਾਰ ਕੇ 13,000 ਲੀਟਰ ਨਕਲੀ ਦੁੱਧ ਤੇ ਭਾਰੀ ਮਾਤਰਾ 'ਚ ਨਕਲੀ ਦੁੱਧ ਬਣਾਉਣ ਦਾ ਸਮਾਨ, ਜਿਸ 'ਚ ਸਿੰਥੈਟਿਕ ਪਾਊਡਰ, ਰਿਫਾਈਂਡ, ਕੈਮੀਕਲ ਤੇ ਹੋਰ ਸਮਾਨ ਸ਼ਾਮਲ ਹੈ, ਨੂੰ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦਰਅਸਲ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸੰਗਰੂਰ ਦੇ ਮੂਨਕ 'ਚ ਪਾਤੜਾਂ ਰੋਡ ਤੇ ਮੌਜੂਦ ਇੱਕ ਫੈਕਟਰੀ 'ਚ ਨਕਲੀ ਦੁੱਧ ਬਣਾਉਣ ਦਾ ਕਾਰੋਬਾਰ ਚੱਲ ਰਿਹਾ ਹੈ। ਪੁਲਿਸ ਨੇ ਛਾਪੇਮਾਰੀ ਦੌਰਾਨ ਵੱਡੇ ਪੱਧਰ ਤੇ ਨਕਲੀ ਦੁੱਧ ਬਣਾਉਣ ਵਾਲੀ ਮਸ਼ੀਨਰੀ ਤੇ ਟੈਂਕਰ ਵੀ ਬਰਾਮਦ ਕੀਤੇ ਨੇ। ਪੁਲਿਸ ਨੇ ਨਕਲੀ ਦੁੱਧ ਬਣਾਉਣ ਦੇ ਮਾਮਲੇ 'ਚ 9 ਦੋਸ਼ੀਆਂ ਤੇ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਹੈ।
ਇਹ ਡੀਐਸਪੀ ਮੂਨਕ ਤੇ ਐਸਐਚਓ ਮੂਨਕ ਦੀ ਇਨਫੋਰਮੇਸ਼ਨ ਤੇ ਸਾਰਾ ਜਿਹੜਾ ਕੇਸ ਫੜਿਆ ਗਿਆ। ਜਿਹੜੀ ਇੱਕ ਇਹ ਲਾਲ ਚੰਦ ਨਾਂ ਦਾ ਬੰਦਾ, ਜਿਹਦੀ ਇਹ ਫੈਕਟਰੀ ਸੀਗੀ, ਪਿਛਲੇ 2 ਮਹੀਨੇ ਤੋਂ ਕਰੀਬ 8 ਬੰਦੇ ਹੋਰ ਇਹਦੇ ਨਾਲ ਫੜੇ ਨੇ। ਪਿਛਲੇ 2 ਮਹੀਨੇ ਤੋਂ ਇਹ ਬੜੀ ਲਾਰਜ ਸਕੇਲ ਤੇ ਧੰਦਾ ਕਰ ਰਿਹਾ ਸੀਗਾ, ਜਿਸ 'ਚ ਅਸੀਂ ਹੁਣ ਮੌਕੇ ਤੇ ਸਾਰੀ ਕਰਕੇ 13,000 ਲੀਟਰ ਜਿਹੜਾ ਦੁੱਧ ਅਸੀਂ ਤਿਆਰ ਕੀਤਾ ਫੜਿਆ। ਇਹ ਹੁਣ ਤੱਕ ਹਜ਼ਾਰਾਂ ਲੀਟਰ ਜਿਹੜਾ ਦੁੱਧ ਹੈਗਾ ਬਣਾ ਬਣਾ ਕੇ ਵੇਚ ਚੁੱਕਿਆ, ਕਿਉਂਕਿ ਤਿਉਹਾਰਾਂ ਦੇ ਦਿਨ ਸੀ, ਦੁਸਹਿਰਾ, ਦੀਵਾਲੀ, ਜਿਹਦੇ 'ਚ ਅਸੀਂ ਜਿਹੜਾ ਸਾਡੇ ਸਾਹਮਣੇ ਪਿਆ ਸਮਾਨ ਇਹ ਅਸੀਂ ਸਾਰਾ ਇੱਥੋਂ ਰਿਕਵਰ ਕੀਤਾ। ਇੱਕ ਇਹਦੇ 'ਚ ਰਿਫਾਈਨਡ ਤੇਲ, ਇੱਕ RM chemical ਹੈਗਾ, ਉਹ ਹਜ਼ਾਰਾਂ ਲੀਟਰ ਉਹ ਬਰਾਮਦ ਕੀਤਾ ਤੇ ਟੋਟਲ 9 ਬੰਦੇ ਗ੍ਰਿਫਤਾਰ ਕੀਤੇ ਆ। 4 ਟੈਂਕਰ ਜਿਹੜੇ ਆਪ ਤੁਹਾਡੇ ਸਾਹਮਣੇ ਖੜੇ ਹੋਏ, 4 ਟੈਂਕਰ ਜਿਹੜੇ ਦੁੱਧ ਸਪਲਾਈ ਕਰਦੇ ਸੀ ਉਹ ਫੜੇ ਨੇ। ਟੋਟਲ ਖਰਾਬ ਆ ਜੀ, ਬਿਲਕੁਲ ਜ਼ਹਿਰ ਹੈ ਇਹ ਤਾਂ। ਬਹੁਤ ਬਲਕਿ ਵੱਡੀ ਲੋਕਾਂ ਦੀ ਬਦਕਿਸਮਤੀ ਆ ਵੀ ਬਦਕਿਸਮਤੀ ਆ ਜਿਹੜੀ ਆਪਾਂ ਜ਼ਿਆਦਾ ਇਹਦੀ ਹਰਿਆਣੇ 'ਚ ਤੇ ਪੰਜਾਬ 'ਚ।
ਇਹਦੀ ਸਪਲਾਈ ਕਿੱਥੇ ਜਾ ਰਹੀ ਸੀ?
ਜ਼ਿਲ੍ਹਾ ਸਿਹਤ ਅਧਿਕਾਰੀ ਨੇ ਦੱਸਿਆ ਕਿ ਦੀਵਾਲੀ ਦਾ ਤਿਉਹਾਰ ਆਉਂਦਿਆਂ ਹੀ ਨਕਲੀ ਦੁੱਧ ਦਾ ਕਾਰੋਬਾਰ ਕਰਨ ਵਾਲੇ ਲੋਕ ਆਪਣੇ ਲਾਲਚ ਲਈ ਵੱਡੇ ਪੱਧਰ ਤੇ ਨਕਲੀ ਦੁੱਧ ਬਣਾਉਂਦੇ ਨੇ, ਜਿਸ ਨਾਲ ਲੋਕਾਂ ਦੀ ਸਿਹਤ ਤੇ ਬਹੁਤ ਮਾੜਾ ਅਸਰ ਪੈ ਰਿਹਾ ਹੈ।
ਦੀਵਾਲੀ ਦਾ ਤਿਉਹਾਰ ਆਉਣ ਕਰਕੇ ਕੁਝ ਵਪਾਰੀ ਜਿਹੜੇ ਆ ਪੈਸੇ ਦੀ ਲਾਲਚਾ 'ਚ ਆ ਕੇ ਮਤਲਬ ਕਿ ਨਕਲੀ ਕੰਮ ਕਰਦੇ ਹਨ, ਜਿਹਦੇ ਵਿੱਚ ਕਿ ਅੱਜ ਭਾਰੀ ਮਾਤਰਾ ਵਿੱਚ ਦੁੱਧ ਮੂਣਕ ਵਿੱਚ ਫੜਿਆ ਗਿਆ ਹੈ। ਤਕਰੀਬਨ ਇੱਕ 13,500 ਲੀਟਰ ਦੁੱਧ ਜਿਹੜਾ ਇਹ ਨਕਲੀ ਬਣਾਉਣ ਦਾ ਕੰਮ ਬੰਦਾ ਅੱਜ ਕਰ ਰਿਹਾ ਸੀਗਾ ਅਤੇ ਇਸ ਵਿੱਚ ਭਾਰੀ ਮਾਤਰਾ ਵਿੱਚ ਦੁੱਧ ਬਣਾਉਣ ਦੀ ਸਮੱਗਰੀ ਜਿਵੇਂ ਕਿ ਸੁੱਕਾ ਪਾਊਡਰ, ਰਿਫਾਇੰਡ ਘੀ ਇੱਕ ਇਹ ਫੜੀ ਗਈ ਹੈ। ਇਹ ਬੰਦਾ ਰੰਗੇ ਹੱਥੀਂ ਪਕੜਿਆ ਗਿਆ। ਇਹ ਇਸ ਮਹੀਨੇ ਵਿੱਚ ਇਹ ਜ਼ਿਲ੍ਹੇ ਦਾ ਚੌਥਾ ਜਿਹੜਾ ਹੈਗਾ ਕਿ ਅਸੀਂ ਨਕਲੀ ਦੁੱਧ ਫੜਨ ਦਾ ਧੰਦਾ ਕੰਮ ਕਰ ਰਹੇ ਸੀ ਪਕੜਿਆ। ਇਸ ਤੋਂ ਪਹਿਲਾਂ ਭਵਾਨੀਗੜ੍ਹ ਵਿੱਚ ਇੱਕ ਨਕਲੀ ਦੁੱਧ ਬਣਾ ਰਿਹਾ ਸੀਗਾ, ਉਹ ਫੜਿਆ। ਉਸ ਤੋਂ ਬਾਅਦ ਭੂਦਨ ਪਿੰਡ ਨੇੜੇ ਮਲੇਰਕੋਟਲਾ, ਉਹ ਅਸੀਂ ਪਕੜਿਆ। ਇਸ ਤੋਂ ਬਾਅਦ ਧੂਰੀ ਦੇ ਵਿੱਚ ਵੀ ਇਸ ਤਰ੍ਹਾਂ ਹੀ ਇੱਕ ਨਕਲੀ ਦੁੱਧ ਬਣਾ ਰਿਹਾ ਸੀਗਾ, ਉਹ ਪਕੜਿਆ। ਤੇ ਪਰ ਇਹ ਜ਼ਿਲ੍ਹੇ ਸੰਗਰੂਰ ਦਾ ਜਿਹੜਾ ਕਿ ਸਭ ਤੋਂ ਵੱਡੀ ਮਾਤਰਾ ਵਿੱਚ ਦੁੱਧ ਪਕੜਿਆ ਗਿਆ ਜਿਹੜਾ ਇਹ ਪਹਿਲਾ ਹੈ। ਇਹ ਜਿਹੜਾ ਦੁੱਧ ਬਣਾ ਰਿਹਾ ਸੀ ਉਹਨੂੰ ਪੁੱਛਿਆ ਕਿ ਉਹ ਇਹਦੇ ਵਿੱਚ ਜਿੱਦਾਂ 100 ਲੀਟਰ ਕਹੀਏ ਤਾਂ ਉਹਦੇ ਵਿੱਚ 10 ਲੀਟਰ ਇਹ ਰਿਫਾਇੰਡ ਘਿਓ ਪਾਉਂਦਾ ਸੀਗਾ ਅਤੇ ਉਹੀ ਮਾਤਰਾ 'ਚ ਇਹ ਸੁੱਕਾ ਪਾਊਡਰ ਪਾਉਂਦਾ ਤੇ ਉਹਦੇ ਵਿੱਚ ਸਿਰਫ ਪਾਣੀ ਪਾ ਕੇ ਇਹ ਦੁੱਧ ਬਣਾ ਦਿੰਦਾ ਸੀ। ਇੱਕ ਮਸ਼ੀਨਰੀ ਜਿਹੀ ਫੜੀ ਹੈ ਜਿਹਦੇ ਵਿੱਚ ਇਹ ਸਾਰਾ ਦੁੱਧ ਘੋਲਿਆ ਜਾਂਦਾ ਸੀ, ਉਹ ਇਹ ਫੜੀ ਗਈ ਹੈ।
ਸਰ, ਲੋਕਾਂ ਨਾਲ ਸਿਹਤ ਨਾਲ ਕਿੰਨਾ ਖਿਲਵਾੜ ਹੁੰਦੇ ਆ ਜਿਹੜਾ?
ਜੋ ਅੱਜ ਕੱਲ੍ਹ ਬਿਮਾਰੀਆਂ ਵੱਧ ਰਹੀਆਂ ਹਨ, ਇਹਦਾ ਹੀ ਸਿੱਟਾ ਹੈ ਕਿ ਜਿਹੜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੁੰਦੇ ਹੀ ਮਿਲਾਵਟਖੋਰ ਵੱਡੇ ਪੱਧਰ ਤੇ ਆਪਣਾ ਕਾਰੋਬਾਰ ਸ਼ੁਰੂ ਕਰ ਦਿੰਦੇ ਨੇ। ਬਸ ਜ਼ਰੂਰਤ ਹੈ ਪ੍ਰਸ਼ਾਸਨ ਨੂੰ ਹੁਸ਼ਿਆਰੀ ਵਰਤਦੇ ਹੋਏ ਮਿਲਾਵਟਖੋਰੀ ਨੂੰ ਨੱਥ ਪਾਉਣ ਦੀ। ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, Pehredar ਟੀਵੀ।